ਹਾਂਜੀ, ਤੇ ਲਓ ਜੀ, ਆਪਾਂ ਵਲੌਗ ਨਵਾਂ ਸ਼ੁਰੂ ਕਰਤਾ ਤੇ ਟਾਈਮ ਹੋ ਗਿਆ ਢਾਈ ਵਜੇ ਦਾ। ਤੇ ਇੱਧਰ ਆਪਣੇ ਉਧਰ ਭਈਏ ਲੱਗੇ ਹੋਏ ਟਾਈਲਾਂ ਲਾਉਣ। ਇੱਕ ਵਾਸ਼ਰੂਮ ਕੰਪਲੀਟ ਹੋ ਗਿਆ ਤੇ ਇੱਕ ਨੂੰ ਲੱਗੇ ਹੋਏ ਨੇ। ਤੇ ਉਧਰ ਆਪਣੇ ਅੰਕਲ ਵੀ ਆਏ ਨੇ ਮਿੱਟੀ ਸਵਾਰੀ ਕਰਨ ਵਾਲੇ, ਮਿੱਟੀ ਸਵਾਰੀ ਕਰ ਰਹੇ ਨੇ। ਮੀਤ ਅੰਕਲ ਨੂੰ ਕਹਿ ਦੇਣਾ ਸੀ ਮਿੱਟੀ ਪਰਲੇ ਪਾਸੇ ਵੀ ਪਾਣੀ ਥੋੜੀ ਜੀ। ਪਰਨੀਤ ਜਾ ਰਿਹਾ, ਭੱਲ ਦਹੀਂ ਭੱਲੇ ਬਣਾਣੇ ਨੇ ਤੇ ਪਾਪੜੀਆਂ ਅਸੀਂ ਬਣਾਈਆਂ ਨਹੀਂ ਹੈਗੀਆਂ ਜਿਹੜੀਆਂ ਗੋਲ ਗੱਪੇ ਵਾਲੀਆਂ ਹੁੰਦੀਆਂ ਨੇ। ਵਾਵਾ ਲੈ ਆਈ, ਵੀਹ ਰੁਪਏ ਦੀਆਂ ਥੋੜੀਆਂ ਆਉਣੀਆਂ ਨੇ।
ਮੱਠੀਆਂ ਲਿਆਉਂਗਾ ਮੱਠੀਆਂ।
ਮੱਠੀਆਂ ਥੋੜੀ ਪਾਗਲ ਨਹੀਂ।
ਪਾਪੜੀਆਂ ਅਸੀਂ ਸਵਾਦ ਹੀ ਲਾਣੇ ਪਊਗਾ, ਉੱਥੇ ਵੀ ਹੋਵੇ ਨਾ ਹੋਵੇ ਫੇਰ।
ਆਹ ਤੇ ਹੁਣ ਮੱਠੀਆਂ ਕਿੱਥੋਂ ਲਿਆਏਗਾ ਪੁੱਤ?
ਪਿੰਡੋਂ ਲਿਆ।
ਮੱਠੀਆਂ ਕੌਣ ਪਾਉਂਦਾ? ਗੰਦਾ ਤੇਲ ਹੋਊਗਾ। ਤੂੰ ਪਾਪੜੀਆਂ ਦੇਖ ਲੈ, ਤੈਨੂੰ ਜਿਵੇਂ ਸਹੀ ਲੱਗਦਾ। ਤੇ ਹਾਏ ਹਾਏ, ਗਰਮੀ ਇੰਨੀ ਹੋਈ ਪਈ ਨਾ, ਪੁੱਛੋ ਨਾ, ਇੰਨੀ ਗਰਮੀ, ਇੰਨੀ ਗਰਮੀ, ਬੁਰਾ ਹਾਲ। ਦੇਖਦੇ ਆ, ਸਾਡੇ ਅੰਕਲ ਲੱਗੇ ਹੋਏ ਨੇ। ਆ ਪਹਾੜ ਹੀ ਲੱਗ ਗਿਆ ਪੂਰਾ ਮਿੱਟੀ ਦਾ, ਇਹਨੂੰ ਹੁਣ ਸਵਾਰਾ ਕਰਨਾ। ਮੈਂ ਦੱਸ ਕੇ ਆਉਣੀ ਆ। ਓ ਹੋ ਹੋ, ਚੜਿਆ ਹੀ ਨਹੀਂ ਜਾਂਦਾ। ਕਿੱਧਰ ਗਏ ਹਾਕਮ ਅੰਕਲ? ਬਾਕੀ ਘਰ ਦਾ ਕੰਮ ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਕੀ ਹੈ, ਵਾਹਵਾ ਹੀ ਰਹਿ ਗਿਆ। ਚਲੋ ਜੀ, ਇੱਧਰ ਵਾਸ਼ਰੂਮ ਆਪਣਾ ਕੰਪਲੀਟ ਹੋ ਗਿਆ। ਹਜੇ ਮਤਲਬ ਕੰਪਲੀਟ ਪ੍ਰੋਪਰ ਕੰਪਲੀਟ ਨਹੀਂ ਹੋਇਆ, ਜਸਟ ਟਾਈਲਾਂ ਦਾ ਕੰਮ ਜਿਹੜਾ ਉਹ ਕੰਪਲੀਟ ਹੋਇਆ ਤੇ ਪ੍ਰੋਪਰ ਫਿਨਿਸ਼ਿੰਗ ਹੋਏਗੀ ਫਿਰ ਤੁਹਾਨੂੰ ਪਤਾ ਲੱਗਣਾ। ਟਾਈਲਸ ਵਗੈਰਾ ਲੱਗ ਗਈਆਂ ਨੇ, ਡਾਊਨ ਸੀਲਿੰਗ ਵੀ ਹੋ ਗਈ ਉੱਪਰ ਤੇ ਬਾਕੀ ਸੀਟਾਂ ਰਹਿ ਗਈਆਂ ਨੇ, ਵਾਸ਼ ਬੇਸਿਨ ਇੱਧਰ, ਵਾਸ਼ਿੰਗ ਏਰੀਆ ਜਿਹੜਾ ਇਹ, ਤੇ ਬਾਕੀ ਤਾਂ ਸਾਰਾ ਹੋ ਹੀ ਗਿਆ ਟੋਟਲ। ਹੁਣ ਹੌਲੀ ਹੌਲੀ ਕਹਿੰਦੇ ਪਹਿਲਾਂ ਆਹੀ ਸਾਰੀਆਂ ਕੰਧਾਂ ਤੇ ਲਾ ਕੇ ਜਿਹੜਾ ਆਪਣਾ ਫਲੋਰ ਹੈ ਫਿਰ ਆਪਾਂ ਸ਼ੁਰੂ ਕਰਾਂਗੇ। ਤੇ ਹੁਣ ਉਹ ਦੂਸਰੇ ਵਾਸ਼ਰੂਮ ਨੂੰ ਲੱਗੇ ਹੋਏ ਨੇ, ਉਧਰ ਅਜੇ ਸਟਾਰਟ ਨਹੀਂ ਕੀਤਾ। ਤੇ ਬਾਹਰ ਹੁਣ ਮਿੱਟੀ ਕਰਨੀ ਸਵਾਰੀ, ਮਿੱਟੀ ਸਵਾਰੀ ਕਰਾ ਦਈਏ। ਤੇ ਇੱਥੇ ਸਾਡੇ ਭਈਏ ਸੌਂਦੇ ਨੇ ਵਿਚਾਰੇ ਰਾਤ ਨੂੰ, ਖਾਣਾ ਦਾਣਾ ਵੀ ਆਪ ਹੀ ਬਣਾਉਂਦੇ ਨੇ। ਹਾਏ ਹਾਏ ਹਾਏ, ਗਰਮੀ ਬਹੁਤ ਹੋਈ ਪਈ, ਬੁਰਾ ਹਾਲ। ਢਾਈ ਵਜੇ ਦਾ ਟਾਈਮ ਹੈ, ਗਰਮੀ ਪੂਰੀ ਫੁੱਲ ਪੈਂਦੀ ਪਈ ਏ। ਤੇ ਇੱਧਰ ਆਪਾਂ ਵੀ ਰਾਤ ਦੀ ਸਬਜ਼ੀ ਦੀ ਕਰਨੀ ਤਿਆਰੀ ਤੇ ਅੱਜ ਬਾਜ਼ਾਰ ਦਾ ਵੀ ਗੇੜਾ ਕੱਢਣਾ, ਕਿਉਂਕਿ ਬਾਜ਼ਾਰ ਦੇ ਬਹੁਤ ਕੰਮ ਪਏ ਨੇ ਕਰਨ ਵਾਲੇ, ਉਹ ਵੀ ਕਰਨੇ ਨੇ। ਲਓ ਜੀ, ਆਪਾਂ ਹੁਣ ਚੱਲਦੇ ਹਾਂ ਅੰਦਰ। ਹਾਏ ਹਾਏ, ਲੋਕ ਲਾ ਛੱਡਿਆ ਕਿਸੇ ਨੇ, ਦੱਸ ਮੇਰੇ ਪੈਰ ਸੜਨ ਦੇ ਧੁੱਪੇ। ਲੋਕ ਕਿਉਂ ਲਾਇਆ ਭਾਈ? ਲੋਕ ਲਾ ਕੇ ਬੈਠੇ ਸਾਰੇ ਅੰਦਰ। ਲੋ ਗਾਇਸ, ਇੱਧਰ ਚੱਲ ਰਹੀ ਭੱਲਿਆਂ ਦੀ ਤਿਆਰੀ। ਚਟਨੀ ਬਣ ਗਈ, ਪਰ ਗਗਨ ਤੂੰ ਚਟਨੀ ਗਲਤ ਬਣਾਤੀ ਯਾਰ, ਸਿੰਪਲ ਬਣਾਣੀ।
ਉਹ ਯਾਰ ਐਂ ਬਣਾਉਂਦੇ ਨੇ,
ਨਹੀਂ, ਜੀਰਾ ਪਾਊਡਰ ਦਹੀਂ ਭੱਲਿਆਂ ਦੇ ਉੱਤੇ ਪਾ ਕੇ ਫਿਰ ਚਟਨੀ ਪਾਉਂਦੇ ਨੇ।
ਉਹ ਉੱਤੇ ਵੀ ਪਾਉਂਦੇ ਹੁੰਦੇ ਨੇ।
ਉਹ ਫਿਰ ਤਾਂ ਜੀਰਾ ਜੀਰਾ ਹੋ ਜਾਣਾ।
ਉਹ ਨਹੀਂ ਹੁੰਦਾ ਸੋਨੂੰ।
ਹੋਣਾ ਹੋਣਾ ਕਿਉਂ ਨਹੀਂ।
ਨਾ ਪਾਓ ਜੀਰਾ ਪਾਊਡਰ, ਹੋਰ ਕੀ ਹੈ।
ਲੈ ਐ ਫਿਰ ਕੀ ਸਵਾਦ ਆਉਣਾ।
ਭੱਲੇ ਭਿਓ, ਭੱਲੇ ਤੇ ਤੁਸੀਂ ਭਿਉਂਤੇ ਨਹੀਂ, ਉਹਨਾਂ ਨੂੰ ਵੀ ਭੁੰਨ ਭਿਉਂ ਕੇ ਰੱਖਣਾ ਹੈ।
ਭਿਉਂ ਕੇ ਕਿਹੜਾ ਕਿਤੇ ਉਤਰਾ ਦੋ ਮਹੀਨੇ ਰੱਖਣਾ।
ਲੈ ਚੱਲ ਫਿਰ ਚਾਰ ਮਹੀਨੇ ਨਾ ਚਾਹ ਧਰੀ, ਉਹ ਵੀ ਕਰੀ ਜਾਂਦੀਆਂ ਫਲਾਣੀ ਤੂੰ ਧਰ ਦੇ ਪਿੰਕੀ, ਤੂੰ ਧਰ ਦੇ, ਤੂੰ ਭੱਲੇ ਚਾਹ ਤੂੰ ਧਰ, ਮੈਂ ਮੈਂ ਗੀਜ਼ਰ ਚਲਾਤਾ, ਤੂੰ ਚਾਹ ਧਰ ਦੇ।
ਹੋਰ ਉਹਦਾ ਚਾਹ ਧਰ ਦੋ ਯਾਰ, ਚਾਹ ਧਰ ਦੋ ਫਟਾਫਟ। ਤੂੰ ਚਾਹ ਧਰ ਅਮਨ, ਐ ਨਾ ਕਰ, ਛੇਤੀ ਕਰ।
ਨਹੀਂ, ਚਾਹ ਮੇਰੇ ਕੋਲ ਸੱਚੀ ਵਧੀਆ ਨਹੀਂ ਬਣਦੀ।
ਅਮਨ, ਉਹ ਠੰਡੇ ਪਾਣੀ ਚ ਭਿਉਣੇ ਨੇ ਲੂਣ ਪਾ ਕੇ ਉਹ।
ਹੋਰ
ਤੁਹਾਨੂੰ ਕਹਿੰਦੀ ਗ- ਗਰਮ ਚ ਪਿਆ, ਤੁਸੀਂ ਤਾਂ ਮੈਨੂੰ ਪਾਗਲ ਕਰ ਰੱਖਿਆ ਹੈ।
ਕਿਹੜਾ ਬਣਦਾ ਹੁੰਦਾ ਪਤਾ ਨਹੀਂ, ਦੇਖ ਲਓ ਫਿਰ।
ਮੈਂ ਬਾਹਰ ਵਿਹੜੇ 'ਚ ਮਾਰਨੇ ਭਗਾ ਕੇ।
ਗਗਨ ਹੀ ਕਹਿ ਰਹੀ ਸੀ ਕਿ ਗਰਮ ਚ ਭਿਉਣੇ ਨੇ।
ਮੈਂ ਤਾਂ ਨਹੀਂ ਕਹਿੰਦੀ, ਠੰਡੇ ਪਾਣੀ ਚ ਭਿਉਂਦੇ ਲੂਣ ਪਾ ਕੇ, ਉਹਦਾ ਸਾਰਾ ਤੇਲ ਜਿਹੜਾ ਹੁੰਦਾ ਉਹ ਵੀ ਨਿਕਲ ਜਾਂਦਾ।
ਲੈ।
ਯਾਰ ਨੰਗੇ ਪੈਰੀ ਕਹਿੰਦੇ ਤੁਰੋ, ਨੰਗੇ ਪੈਰ ਤਾਂ ਤੁਰਿਆ ਹੀ ਨਹੀਂ ਜਾਂਦਾ, ਜੀ ਕਾਹਲਾ ਪੈਂਦਾ।
ਚੰਗੇ ਪਾਣੀ ਤੁਹਾਡੀ ਤੇ ਰੇਤਾ ਨਹੀਂ ਤੁਰਿਆ ਜਾਂਦਾ ਤੇ ਰੇਤਾ ਨਹੀਂ ਨੰਗੇ ਪੈ ਤੁਰਿਆ ਨਾ ਇੱਕ
ਹੈਂ? ਡਾਈਨਿੰਗ ਟੇਬਲ ਤੇ ਲੋਕੀ ਫਰੂਟ ਤਾਂ ਰੱਖਿਆ ਦੇਖਿਆ ਸੀ ਮੈਂ, ਤੇ ਆਹ ਵਿੱਚ ਆਹ ਕਿਉਂ ਰੱਖਿਆ ਬੋਡੀ ਵਾਸ਼?
ਇਹ ਬੋਡੀ ਵਾਸ਼ ਲੱਗਿਆ ਵੀ ਨਹਾ ਕੇ ਬਹੁਤ।
ਨਾ ਕੇ ਬਹੁਤ ਕਿ ਸਮਾਨ ਐ ਰੱਖਿਆ ਪਿਆ ਜਿਵੇਂ। ਧਰ ਚਾਹ ਅਮਨ ਫਰਾਈ ਪੈਨ ਚ, ਹੋਰ ਚ ਇਮਲੀ ਬਣਾ ਲਈ ਚਟਣੀ।
ਤੈਨੂੰ ਭੱਲੇ ਭਿਉਂਦੇ।
ਭਿਉਣ ਲੱਗੇ ਭੱਲੇ। ਪਤੀਲਾ ਦੇ ਮੈਨੂੰ, ਕਿੱਥੇ ਆ? ਉਹ ਪਿਆ ਥੱਲੇ, ਮੈਨੂੰ ਫੜਾ, ਮੁੜਿਆ ਨਹੀਂ ਜਾਂਦਾ ਮੇਰੇ ਕੋਲ।
सच बताना चाहिए।
ਸੱਚੀ ਬਤਾ ਰਹੀ ਹੂੰ, ਕੁਲਿੰਦਰ ਪਾਪਾ ਪਿੱਛੇ ਸੁੱਤੇ ਨੇ, ਪਰਨੀਤ ਸਰਾਣੇ ਬੈਠਾ ਹੈ। ਰੌਲਾ ਨਾ ਪਾਈ, ਪਾਪਾ ਡਿਸਟਰਬ ਹੋਣਗੇ। ਤੇ ਲਓ ਜੀ, ਇੱਧਰ ਆਪਾਂ ਨੇ ਭੱਲੇ ਪਾਣੀ ਦੇ ਵਿੱਚ ਭਿਉਂਤੇ ਨੇ, ਚਾਹ ਬਣ ਗਈ ਆਪਣੀ ਇੱਕ ਪਾਸੇ ਤੇ ਭੱਲੇ ਹਜੇ ਕਹਿੰਦੇ ਠਹਿਰ ਕੇ ਖਾਣੇ ਨੇ। ਇੱਧਰ ਆਪਾਂ ਜੀਰਾ ਜੂਰਾ ਭੁੰਨ ਰਹੇ ਹਾਂ, ਜੀਰਾ ਜੂਰਾ ਭੁੰਨ ਲਈਏ ਪਹਿਲਾਂ, ਫਿਰ ਕਰਦੇ ਹਾਂ ਤਿਆਰੀ। ਤੇ ਇੱਧਰ ਆਪਣੀ ਜਿਹੜੀ ਚਟਣੀ ਹੈ ਉਹ ਬਣ ਕੇ ਤਿਆਰ ਹੈ। ਬਣਾਵਾਂਗੇ ਦਹੀਂ ਭੱਲੇ ਘੈਂਟ ਜੇ, ਜ਼ਰੂਰ ਤੁਹਾਨੂੰ ਦਿਖਾਵਾਂਗੇ, ਟੇਸਟ ਵੀ ਕਰਾਵਾਂਗੇ। ਇੱਧਰ ਜੀਰਾ ਭੁੱਜਿਆ ਚੱਲਾ ਬਸ ਆਪਣਾ, ਫਿਰ ਆਪਾਂ ਜੀਰਾ ਪੀਸ ਕੇ ਰੱਖ ਲਾਂਗੇ। ਵੈਸੇ ਵੀ ਤੁਹਾਡੀਆਂ ਰੋਟੀਆਂ ਭਾਰੀਆਂ ਨੇ, ਅੰਦਰ ਵਾਲੇ ਕਹਿ ਰਹੇ।
ਅੱਛਾ ਜੀ, ਮੂੰਹ ਹੈਗਾ ਤੁਹਾਡੀ ਪਤਲੀ ਰੋਟੀ ਖਾਣੀ।
ਹੋਰ ਹਾਏ ਹਾਏ, ਦੱਸ ਨੀ, ਇੰਨੀਆਂ ਪਤਲੀਆਂ ਪਤਲੀਆਂ ਹੀ ਰੋਟੀਆਂ ਪਕਾਉਂਦੇ ਪਏ ਆ।
ਨਮੋ ਮੇਰੇ ਐਪਰਨ ਚ ਵਾੜ ਦੇ ਫੋਨ ਦੇ ਤੇ ਐਸੇ ਬਾਤ।
ਲਿਓ। ਤੇ ਇੰਨੀਆਂ ਪਤਲੀਆਂ ਰੋਟੀਆਂ ਪਕਾਉਂਦੇ ਪਏ ਆ ਤੇ ਦੋਨੇ ਮੰਮੀਆਂ ਰੋਟੀ ਖਾ ਰਹੀਆਂ ਤੇ ਕਹਿ ਰਹੀਆਂ ਨੇ ਕਿ ਐਡੀਆਂ ਭਾਰੀਆਂ ਰੋਟੀਆਂ ਨੇ। ਪਾਪਾ ਆ ਗਏ।
ਪਾਪਾ ਆ ਗਏ, ਪਾਪਾ ਆ ਗਏ। ਹਾਏ, ਫੋਨ ਪਾਪਾ ਦਾ।
ਤੇ ਉਹ ਦਹੀਂ ਭੱਲੇ ਅਸੀਂ ਖਾ ਲਏ ਸੀ, ਤੁਹਾਨੂੰ ਦਿਖਾਏ ਨਹੀਂ ਹੈਗੇ। ਦਿਖਾਈ ਗਗਨ,
ਲੈ ਦਮਾ ਤੇ
ਇੱਧਰ ਦਿਖਾ ਦੇ। ਲੋ ਗਾਇਸ, ਸਾਡੇ ਦਹੀਂ ਭੱਲੇ ਰੈਡੀ ਹੋ ਗਏ ਨੇ ਤੇ ਆਜੋ ਤੁਸੀਂ ਵੀ ਖਾ ਲਓ। ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਵੀ ਖਾਇਓ ਜ਼ਰੂਰ।
ਬਬਲੂ ਨਾਲ ਦਿੱਤੇ ਨੇ ਤੁਸੀਂ।
ਬਸ।
ਹਾਂ, ਬਬਲੂ ਨਾਲ ਦੇ ਦੇ ਦੋ ਦੋ ਭੱਲੇ ਗਣ।
ਬਬਲੂ ਹੋਰਾਂ ਨੂੰ ਕਮਰਾ ਨਾ ਦੇ ਦਈਏ ਇੱਥੇ, ਕਿਹੜੇ ਹਿਸਾਬ ਨਾਲ ਬਬਲੂ ਕਹੂਗਾ
ਤੇ ਕਮਰਾ ਦਿੱਤਾ ਤੇ ਬੈੱਡ ਵੀ ਦਿੱਤਾ, ਕਮਰਾ ਵੀ ਦਿੱਤਾ ਬਬਲੂ ਨਾਲ ਨੂੰ।
ਨਹੀਂ ਉਰੇ ਇੱਧਰ।
ਮੇਰਾ ਬੜਾ ਜੀ ਕਰਦਾ ਮੈਂ ਵਿਹਲੀ ਹੋ ਕੇ ਬਬਲੂ ਨਾਲ ਕੋ ਜਾਵਾਂ, ਗੱਲਾਂ ਕਰਾਂ ਨਿੱਕੀਆਂ ਨਿੱਕੀਆਂ, ਹੈ ਬਬਲੂ ਏਦਾਂ, ਹੈ ਬਬਲੂ ਓਦਾਂ।
ਲੈ ਕੀ ਤੇ ਫਿਰ ਜਾਇਆ ਕਰ, ਜਾਇਆ ਕਰ, ਅੱਧਾ ਘੰਟਾ ਲਾਇਆ ਕਰ।
ਉਹ ਫਿਰ ਥੋੜੀ ਜਿਹੀ ਹਿੰਦੀ ਬੋਲਣੀ ਪੈਂਦੀ ਹੈ। ਜੋਤੀ ਮੈਨੂੰ ਕਹਿੰਦੀ ਤੇ ਤੁਹਾਡੀ ਹਿੰਦੀ ਬਹੁਤ ਵਧੀਆ। ਮੈਂ ਤੈਨੂੰ ਕੀ ਪਤਾ ਤੁਹਾਡਾ ਕਿੰਨਾ ਕਿਹੜਾ ਵਾਹ ਵਾਸਤਾ ਪਿਆ ਵਾ ਹਿੰਦੀ ਵਾਲਿਆਂ ਨਾਲ।
ਅੱਛਾ, ਉਹ ਕਦੇ ਬੋਲਦੇ ਨਹੀਂ ਨਾ ਜੋਤੀ ਹਰੀ, ਹਨਾ?
ਤੋ ਕੋਈ ਆਇਆ ਸੀ ਨਾ ਉਹਨਾਂ ਦੇ ਘਰੇ, ਹਾਂ, ਤੇ ਮੈਂ ਉਹਨਾਂ ਨਾਲ ਬੜੀ ਹਿੰਦੀ ਬੋਲੀ।
ਅੱਛਾ,
ਮੈਂ ਕਿਹਾ ਆ- ਆਪ ਐਸੇ ਬੋਲੀ, ਕਹਿੰਦੀ ਹਾਏ ਦੀ ਤੁਹਾਡੀ ਤਾਂ ਹਿੰਦੀ ਬਹੁਤ ਸੋਹਣੀ ਹੈ। ਮੈਂ
ਕਹਿ ਤੂੰ ਹਜੇ ਕਹਿ ਅਵਤਾਰ ਕੁਲਿੰਦਰ ਦੀ ਨਹੀਂ ਸੁਣੀ ਹਿੰਦੀ ਕਹਿ।
ਹਾਂ, ਮੈਂ ਪੰਦਰਾਂ ਵੀਹ ਤਾਂ ਸਾਡੇ ਕਾਰੀਗਰ ਨੇ, ਮੈਂ ਕਿਹਾ ਉਹਨਾਂ ਨਾਲ ਹਿੰਦੀ ਗੱਲ ਕਰਦੇ। ਮੈਂ ਕਿਹਾ ਲੈ ਹੁਣ ਸੁੱਖ ਨਾਲ ਬਬਲੂ ਹੋਣੀ ਆ ਗਏ।
ਬਬਲੂ ਹੁਣੀ ਜਿਹੜੇ ਸਾਡੇ ਟੈਲਾਂ ਲਾ ਰਹੇ, ਉਹਨਾਂ ਦਾ ਨਾਂ ਇੱਕ ਦਾ ਨਾਂ ਬਬਲੂ, ਇੱਕ ਦਾ ਨਾਂ ਸ਼ੋਕ।
ਹਾਏ, ਫੋਨ ਆ ਗਿਆ।
ਲੈ ਫੜ।
ਫੋਨ ਆ ਗਿਆ।
ਪਾਪਾ ਦਾ ਨਿਊ ਫੋਨ।
ਕਿ ਸਸਤਾ ਨਾ ਫੋਨ ਸਮਝਿਓ,
ਹਾਂ, ਡੇਢ ਲੱਖ ਦਾ ਇਹ।
ਡੇਢ ਲੱਖ ਦਾ ਹੈ।
ਦਿਖਾਈ। ਸੋਹਣਾ ਫੋਨ ਤਾਂ ਆਈਫੋਨ ਦੀ ਲੁੱਕ ਆ ਅਮਨ, ਆਈਫੋਨ ਦੀ ਲੁੱਕ ਆ ਦੇ।
ਆਈਫੋਨ ਵਰਗਾ ਹੀ ਹੈ। ਅਮਨ ਦੇ ਆਈਫੋਨ ਵਰਗਾ ਲੱਗਦਾ ਜਮਾ ਹੀ।
ਮੇਰੇ ਫੋਨ ਵਰਗਾ ਦੇ ਲੋ। ਇਹ ਵਿਚਾਰ ਨੂੰ ਬੜੇ ਚਿਰ ਦਾ ਸੀ,
ਮੇਰੇ ਫੋਨ ਸਾਰੇ ਨੂੰ।
ਹੋਰ ਸਾਡੇ ਬੰਦਿਆਂ ਨੇ ਸਾਡੇ ਕਰਕੇ ਬਹੁਤ ਸਟਰਗਲ ਕੀਤਾ ਵਿਚਾਰਿਆਂ ਨੇ, ਬੜੇ ਚਾਅ ਉਹਨਾਂ ਨੇ ਮਾਰੇ ਹਨ ਸਾਡੇ ਕਰਕੇ,
ਬਖਸ਼ੀ ਪੰਜ ਸਾਲਾਂ ਬਾਅਦ ਲਿਆ ਕਿਤੇ। ਬਹੁਤ ਜ਼ਿਆਦਾ।
ਮੈਨੂੰ ਦੇਖ ਤਾਂ ਲੈਣ ਦੇ।
ਸਾਡੇ ਚਾਅ ਪੂਰੇ ਕਰਨ ਕਰਕੇ।
ਪਾਪਾ ਨੇ ਲੈਣਾ ਹੈ।
ਹੁਣ ਇਹਨਾਂ ਦੇ ਸ਼ੌਂਕ ਪੂਰੇ ਕਰਨੇ ਨੇ ਅਸੀਂ।
ਹਾਂ, ਹੁਣ ਇਹਨਾਂ ਸ਼ੌਕ ਪੂਰੇ ਕਰਨੇ ਨੇ ਕਿ ਨਹੀਂ? ਹੋਰ
ਇਹਨਾਂ ਸਾਨੂੰ ਬਹੁਤ ਮਤਲਬ ਬਹੁਤ ਉਹ ਚੀਜ਼ਾਂ ਦਿੱਤੀਆਂ ਜਿਹੜੀਆਂ ਅਸੀਂ ਕਦੇ ਸੋਚੀਆਂ ਵੀ ਨਹੀਂ ਸੀ।
ਆਪਣੀ ਹੈਸੀਅਤ ਤੋਂ ਵੱਧ ਕੇ ਸਾਡਾ ਕੀਤਾ ਇਹਨਾਂ ਨੇ, ਪਰ ਕਈ ਵਾਰ ਚਾਂਬਲ ਜਾਂਦੇ ਨੇ, ਫਿਰ ਸੈੱਟ ਕਰਨੇ ਪੈਂਦੇ ਨੇ।
ਹੂੰ। ਹੁਣ ਵਿੱਚ ਨੈਗੇਟਿਵ ਬੜੇ ਆ ਜਾਣੇ ਤੇਰੇ ਗਾਲਾਂ
ਤੇ ਆ ਜਾਣ ਨੈਗੇਟਿਵ, ਜਿਨ੍ਹਾਂ ਨੇ ਜਿਨ੍ਹਾਂ ਨੈਗੇਟਿਵ ਲੈਣਾ ਉਹ ਕਦੀ ਪੋਜ਼ਿਟਿਵ ਹੋ ਹੀ ਨਹੀਂ ਸਕਦੇ।
ਗਾਲਾਂ ਕੱਢਣ ਵਾਲੇ ਆ ਜਾਣਗੇ, ਉਹਨਾਂ ਕਹਿਣਾ ਕਿ ਹਾਂ ਤੁਸੀਂ ਐਂ ਬੋਲਦੇ ਹੋ ਤੇ ਐਂ ਬੋਲਦੇ ਹੋ।
ਤੇ ਕੋਈ ਗੱਲ ਨਹੀਂ। ਹੋਰ ਫਿਰ ਤੁਹਾਨੂੰ ਪਤਾ ਹੀ ਜਦੋਂ ਕਿ ਜ਼ਿਆਦਾ ਉਹ ਤਵੱਜੋ ਦੇ ਫਿਰ ਅਗਲਾ ਚਾਂਬਲ ਜਾਣਾ ਦਾ, ਫਿਰ ਸੈੱਟ ਕਰਨਾ ਪੈਂਦਾ ਕੰਮ ਹਨਾ।
ਲਓ ਜੀ, ਬਬਲੂ ਰਾਣੂ ਅਸੀਂ ਦੇਸੀ ਘਿਓ ਨਾਲ ਰੋਟੀਆਂ ਚੋਪੜ ਕੇ ਦੇ ਰਹੇ ਹਾਂ। ਵੈਸੇ ਤਾਂ ਅਸੀਂ ਉਹਨਾਂ ਨੂੰ
ਅੱਜ ਅੱਜ ਤਾਂ ਨਹੀਂ ਬਬਲੂ ਨਹੀਂ ਸਵੇਰ ਰਾਤ ਨੂੰ ਸੌਂਦੇ।
ਬੱਬੂ ਹੋਰਾਂ ਨੇ ਕੱਲ ਚੌਲ ਨਹੀਂ ਖਾਣੇ।
ਵੈਸੇ ਤਾਂ ਅਸੀਂ ਉਹਨਾਂ ਨੂੰ ਕੀ
ਬੱਬਲੂ ਹੋਰਾਂ ਨੇ ਕੱਲ ਚੌਲ ਨਹੀਂ ਖਾਣੇ।
ਨਹੀਂ ਨਹੀਂ, ਮੈਂ ਇਹ ਦੱਸਣ ਲੱਗੀ ਹਾਂ ਕਿ ਬਬਲੂ ਹੋਰਾਂ ਨੂੰ ਅਸੀਂ ਸਾਰਾ ਰਾਸ਼ਨ ਪਾਣੀ ਜੋ ਵੀ ਹੈਗਾ ਸਿਲੰਡਰ ਦਿੱਤਾ ਹੋਇਆ। ਅੱਜ ਸਾਡਾ ਸਿਲੰਡਰ ਮੁੱਕ ਗਿਆ, ਅਸੀਂ ਚੁੱਕ ਲਿਆਏ ਆ ਤੇ ਅੱਜ ਰੋਟੀ ਉਹਨਾਂ ਨੂੰ ਅਸੀਂ ਦੇਣੀ ਹੈ।
ਉਹਨਾਂ ਰੋਟੀ ਵੀ ਫੁੱਲ ਹਾਂ ਉਹਦੇ ਚ ਬਣਾ।
ਥੁੱਲ ਨਹੀਂ ਹੁੰਦਾ, ਥੱਲ ਹੁੰਦਾ।
ਫੁੱਲ ਨਹੀਂ ਹੁੰਦਾ, ਥੱਲ ਹੁੰਦਾ।
ਤੂੰ ਮੈਨੂੰ ਮੱਤ ਦੇਂਗੀ, ਕੱਲ ਦੀ ਜੰਮੀ, ਕੱਲ ਦੀ ਭੂਤਨੀ ਸੀ ਵਿਆਹ ਜੱਦ ਹੈ।
ਇਹ ਵਧੀਆ ਡਾਇਲੌਗ ਆ ਅਮਨ।
ਹੋਰ
ਕੱਲ ਦੀ ਭੂਤਨੀ ਕਿ ਕੱਲ ਦੀ ਜੰਮੀ ਸੇਵਿਆਂ ਚ ਆਦਾ ਹੈ ਕਿ?
ਕੱਲ ਦੀ ਭੂਤਨੀ।
ਅੱਛਾ, ਅਮਨ ਦੇ ਡਾਇਲੌਗ ਹੀ ਬੜੇ ਤਗੜੇ ਨੇ।
ਮਤਲਬ ਇਹ ਕਹਿਣ ਦਾ ਕਿ ਮੈਂ ਇਹਦੀ ਤਾਂ ਇੰਨੀ ਉਮਰ ਹੋ ਗਈ, ਤੂੰ ਕੱਲ ਦੀ ਜੰਮੀ, ਮੇਰੇ ਸਿਵੇ ਜੱਦ ਸੌਣ ਨੂੰ ਫਿਰਦੀ ਹੈ।
ਪਾਪਾ ਰੋਟੀ ਮੰਗ ਰਹੇ ਨੇ। ਆਈ ਜਲਦੀ ਛੇਤੀ ਦੋ।
ਕਿਹਨੂੰ ਦੇਣੀ ਹੈ?
ਪਾਪਾ ਨੂੰ
ਪਾਪਾ ਦੀ ਬੜੀ ਉਧਰ ਦੇਖਭਾਲ ਹੁੰਦੀ, ਪਾਪਾ ਦਾ ਕਿਤੇ ਡਾਈਨਿੰਗ ਟੇਬਲ ਤੇ ਲੱਗਿਆ ਪਿਆ ਤਵਾ ਦਾ ਘਾਹ ਨਹੀਂ ਸੀ।
ਇਹ ਬੰਦਾ ਡਾਈਨਿੰਗ ਟੇਬਲ ਨਾਲ ਰੋਟੀਆਂ ਕਾਹਦੇ ਖਾਣ ਲੱਗ ਪਏ?
ਦੀਦੀ ਵੀ ਘਰ ਪੁੱਛਣ ਦੇ ਹਨ, ਕਹਿੰਦੇ ਡਾਈਨਿੰਗ ਟੇਬਲ ਦੱਸ ਕਿੰਨੇ ਦਾ ਆਇਆ, ਅਲਮਾਰੀ ਕਿੰਨੇ ਦੀ ਆਈ ਹੈ?
ਹਾਂ। ਹੂੰ।
ਮੈਂ ਇਹਨੂੰ ਸੋਹਣਾ ਕੀਤਾ, ਬਹੁਤ ਸੋਹਣਾ ਕੀਤਾ।
ਲੈ ਅਸੀਂ ਅੱਖ ਚਾਬੀ ਲਿਆ ਫਿਰ।
ਮੈਂ ਦੀਦੀ ਜੇ ਤੁਹਾਡੇ ਕੋਲ ਆਏ ਤੁਹਾਨੂੰ ਤਾਂ ਪਤਾ ਲੱਗਿਆ ਤੁਹਾਨੂੰ ਕੋਈ ਚੀਜ਼ਾਂ ਜ਼ਿੰਦਗੀ ਜਿਉਣ ਦੀਆਂ।
ਨਹੀਂ, ਅਸੀਂ ਸੋਚਿਆ ਸੀ ਡਾਈਨਿੰਗ ਟੇਬਲ ਲਿਆਵਾਂਗੇ।
ਸੋਚਿਆ ਨੀ, ਪਰ ਸਾਡੇ ਕਦੀ ਵੀ ਮਾਈਂਡ ਨਹੀਂ ਸੈੱਟ ਹੋਇਆ।
ਬਟ ਕਈ ਲੋਕਾਂ ਤੋਂ ਸੁਣਿਆ ਕਿ ਨਹੀਂ, ਬੈੱਡ ਤੇ ਹੀ ਖਾਂਦੇ ਆ ਰੋਟੀ, ਡਾਈਨਿੰਗ ਟੇਬਲ ਦਾ ਕੁਛ ਨਹੀਂ ਹੈਗਾ, ਖਾਣੀ ਤਾਂ ਬੈੱਡ ਤੇ ਹੀ ਹੈ, ਫਿਰ ਲਿਆਂਦਾ ਹੀ ਨਹੀਂ ਅਸੀਂ ਵੀ।
ਹਾਂ, ਲਿਆਂਦਾ ਵੀ ਨਹੀਂ ਹੈਗਾ। ਉਹਦੇ ਵਿੱਚ ਉਹਦੇ ਵਿੱਚ ਤੇਰੇ ਪਾਪਾ ਦਾ ਬਹੁਤ ਵੱਡਾ ਹੱਥ ਸੀ ਇਹ ਗੱਲਾਂ ਕਹਿਣ ਦੇ ਵਿੱਚ।
ਸਹੀ ਗੱਲ ਹੈ।
ਹਾਂ, ਹੁਣ ਪਾਪਾ ਕਹਿੰਦੇ ਉਦੋਂ ਦਮੂ ਦੇ ਪਾਪਾ ਕਹਿ ਰਹੇ ਕਿ ਹਾਂ ਯਾਰ ਫਰਕ ਤਾਂ ਪੈਂਦਾ ਡਾਈਨਿੰਗ ਟੇਬਲ ਤੇ ਬਹਿ ਕੇ ਰੋਟੀ ਖਾਣ।
ਹਾਂ, ਕਹਿੰਦਾ ਰੋਟੀ ਬੜੀ ਸਵਾਦ ਲੱਗਦੀ ਹੈ।
ਹਾਂ,
ਨਾਲੇ ਜ਼ਿਆਦਾ ਖਾਧੀ ਜਾਂਦੀ ਹੈ ਸਾਰਿਆਂ 'ਚ ਬਹਿ ਕੇ।
ਗਗਨ ਦਵਾ ਦਵ ਖਾਈ ਜਾਂਦੀ ਉੱਥੇ ਭੱਲੇ ਦੇ ਦੇ ਕੇ ਨਾਲ ਇੱਕ ਇੱਕ ਭੱਲਾ ਖਾਈ ਜਾਂਦੀ।
ਕੱਲ ਨੂੰ ਮੇਰੀ ਔਲਾਦ ਕਹਿੰਦੀ ਲੈ ਇਹ ਕੀ ਹੋਇਆ, ਖੱਟਾਪਨ ਹੈ ਕੋਈ ਸਿਸਟਮ, ਕਹਿੰਦਾ ਕੋਈ ਮਿੱਠਾ ਹੈ ਨਹੀਂ ਵਿੱਚ। ਲੈ ਹਾਂ,
ਮਿੱਠਾ ਖੰਡ ਪਾ ਦੇ ਥੋੜੀ ਜਿਹੀ।
ਕੌਣ ਆਇਆ ਉਧਰ ਬਾਹਰ ਦੇਖੀ, ਉਧਰ ਵੀ ਗੱਡੀ ਲੱਗੀ ਹੋਈ ਹੈ।
ਅੱਜ ਸਾਡੇ ਕਸਟਮਰ ਵੀ ਸੁੱਖ ਨਾਲ ਇੰਨਾ ਜ਼ਿਆਦਾ ਆਇਆ ਨਾ ਜਿੰਨਾ ਵੀ ਕਹਿ ਦੋ।
ਹਾਂ, ਅੱਜ ਬਹੁਤ ਕਸਟਮਰ ਆਇਆ ਸਵੇਰ ਦੇ, ਮੈਨੂੰ ਲੱਗਦਾ ਘੱਟੋ ਘੱਟ ਅਸੀਂ ਸਾਢੇ ਨੌ ਤੋਂ ਸਟਾਰਟ ਹੋਏ, ਜਦੋਂ ਸਾਢੇ ਨੌ ਤੋਂ ਸ਼ੁਰੂ ਹੋ ਗਏ ਸੀ ਕਸਟਮਰ।
ਹੋਰ
ਗਗਨ, ਬਬਲੂ ਰੰਗ ਸਬਜ਼ੀ ਪਾ।
ਲਾ ਨਹੀਂ, ਡਾਈਨਿੰਗ ਟੇਬਲ ਤੇ ਬੁਲਾ ਲਓ।
ਬਾਅਦ ਚ ਕਰੋ।
ਹੈ ਨਹੀਂ, ਫੇਰ ਕੀ ਹੋ ਗਿਆ?
ਹੋਰ
ਉਹ ਬੰਦੇ ਨਹੀਂ, ਫੋਨ ਤਾਂ ਸਭ ਦਾ ਲਾਲ ਹੀ ਹੈ।
नहीं, मैं गई तो खुश हो गया कि जिੱਦਾਂ कोई आया साਡਾ दोस्त। कहते आज तो ना सुबह का कोई काम ही नहीं हुआ। मैं क्यों? आज तो पूरा दिन कटिंग में निकल गया। तो मैं कहा बबलू वो भी काम ही है ना।
ਹਾਂ।
हाँ है तो काम, लेकिन ना वो उसका वॉशरूम में था कि सिंपल कटिंग थी और इसमें थोड़े डिफरेंट अलग अलग तरीके से करनी पड़ रही है।
ਹੂੰ। ਇਹ ਚ ਟਾਈਲਾਂ ਕੱਟ ਕੱਟ ਕੇ ਸਾਰੀਆਂ ਟਾਈਲਾਂ ਫਰਸ਼ ਤੇ ਹੀ ਲੱਗੀਆਂ।
ਫਿਰ ਉਹਨਾਂ ਮੈਨੂੰ ਦੱਸਿਆ ਸਾਰਾ, ਆਹ ਦੇਖੋ ਵੀ ਇਸ ਦੇ ਉੱਪਰ ਇਸ ਇਸ ਤਰ੍ਹਾਂ ਦਾ ਵੀ ਲਾ ਰਹੇ ਆ ਹਨਾ।
ਹੂੰ। ਫੋਟੋ ਨਹੀਂ ਦਿਖਾਈ ਤੈਨੂੰ ਉਹਨਾਂ ਨੇ?
ਫੋਟੋ ਨੀ ਦਿਖਾਈ। ਬਬਲੂ ਗੋਡਿਆਂ ਧਰ ਕੇ ਟੈਲ ਲਾ ਲਾਉਣ ਡਿਆ, ਪੂਰੀ ਚੇਪਾ ਚੇਪੀ ਕਰਨ ਡਿਆ, ਪੂਰੀ ਮੇਕਅਪ ਕਰਨ ਡਿਆ ਟੈਲ ਦਾ।
ਅੱਛਾ।
ਉਹਨੂੰ ਦੱਸ ਕਿੰਨੀ ਕੁ ਪਾਵਾਂ ਸਬਜ਼ੀ?
ਇੱਕ ਮੈਂ ਕਹਿੰਦਾ ਪਾਣੀ ਸਬਜ਼ੀ ਤੇ ਇੱਕ ਪਾ ਦੀ ਤਰੀ ਵਾਲੀ ਤੇ ਇੱਕ ਸੁੱਕੀ ਪਾ ਦੀ। ਸੁੱਕੀ ਨਹੀਂ, ਤਰੀ ਵਾਲੀ ਪਾ ਦੀ।
ਲੈ ਮੈਂ ਨਾ ਨਾ ਤੂੰ ਬਬਲੂ ਰਾਂ ਪਹੁੰਚਾ ਪਹਿਲਾਂ।
ਤਰੀ ਵਾਲੀ ਗਾੜੀ ਜੀ ਕਰ।
ਮੈਂ ਬਸ ਦੇ ਕੇ ਆਵਾਂ ਨਾ।
ਬਬਲੂ ਹੋਰੀ ਤਾਂ ਜਿਗਰ ਦੇ ਟੋਟੇ ਬਣੇ ਪਏ ਨੇ।
ਅਮਨ ਨੂੰ ਤਾਂ
ਜਿਗਰ ਦੇ ਟੋਟੇ ਖਰੇ ਜਾਂ ਖੋਟੇ, ਜੁਗ ਜੁਗ ਜਿਉਣ ਸੋਹਣੀਏ ਛੋਟੇ।
ਯਾ ਖੋਟੇ ਹੋਰ ਝੋਟੇ ਤਾਂ ਹੈ ਨੀ, ਨਿੱਕੇ ਨਿੱਕੇ ਝੋਟੀਆਂ ਨੇ ਵਿਚਾਰੀਆਂ, ਨਿੱਕੇ ਛੋਟੇ ਐ ਤਾਂ ਛੋਟੇ ਨੇ।
ਛੋਟੇ ਛੋਟੇ।
ਦਮੂਆ ਪਾਪਾ ਨੂੰ ਫੜਾਇਆ।
ਉਹ ਜਵਾਕਾਂ ਵਰਗੇ ਨੇ, ਪਰਨੀਤ ਹੋਣਾ ਵਰਗੇ ਲੱਗਦੇ ਨੇ ਮੈਨੂੰ ਤਾਂ ਵਿਚਾਰੇ ਉਹ।
ਇੱਕ ਦੀ ਮੈਨੂੰ ਲੱਗਦਾ ਸੋਲਾਂ ਸਤਾਰਾਂ ਸਾਲ ਉਮਰ ਹੋਣੀ ਹੈ।
ਹੋਰ
ਪਰਨੀਤ ਨੂੰ ਵਿੱਚ ਖਿਲਾਰ ਦੋ, ਮੈਂ ਰਲ ਮਿਲ ਜਾਊਗਾ।
ਸੋਲਾਂ ਸਤਾਰਾਂ ਸਾਲ ਦੀ ਉਮਰ ਵਿੱਚ ਵੇਖੋ ਕਿੰਨੀ ਸਟਰਗਲ ਕਰਨ ਡਏ ਨੇ ਉਹ, ਹੈ ਕਿੰਨਾ ਕੰਮ, ਕਿੰਨੀ ਮਿਹਨਤ ਕਿੰਨੀ ਮਿਹਨਤ ਕਰਦੇ ਨੇ ਉਹ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ, ਤੇ ਕਾਮਯਾਬ ਵੀ ਹੋਣਗੇ ਅੱਗੇ ਜਾ ਕੇ।
ਜਿੰਨਾ ਪਤਾ ਮਿਹਨਤ ਕਰਨ ਦਾ, ਸਟਰਗਲ ਕਰਨ ਦਾ। ਹਾਂ ਹਜੇ ਕਾਮਯਾਬ ਹੋਏ ਹੀ ਨਹੀਂ ਉਹ। ਤੁਹਾਡੀ ਕੋਠੀ ਟੈਲਾਂ ਲਾਉਂਦੇ ਕਾਮਯਾਬ ਨਹੀਂ ਹੋਏ ਉਹ।
ਹੋਰ ਉਹਨਾਂ ਨੇ ਅੱਗੇ ਜਾਣਾ ਕਿੱਥੇ ਵਿਚਾਰਿਆਂ ਨੇ?
ਹੋਰ ਕੋਠੀਆਂ ਟੈਲਾਂ ਲਾਉਣੀਆਂ ਵਿਚਾਰਿਆਂ ਨੇ।
ਉਹ ਸਾਡੀ ਤਾਂ ਨਿੱਕੀ ਜਿਹੀ ਕੋਠੀ ਹੈ, ਵੱਡੀਆਂ ਕੋਠੀਆਂ 'ਚ ਵੀ ਲਾਣ।
ਚੱਲ ਲਓ, ਵੱਡੀਆਂ ਚ ਲਾਉਂਦੇ ਹੋਣੇ ਨੇ। ਸਾਡੇ ਵਾਲੇ ਤਾਂ ਬੜੀ ਵੱਡੀ ਹੈ।
ਇਹ ਤਾਂ
ਸਾਡੇ ਵਾਲੇ ਤਾਂ ਵਿਲਾ ਬਣਿਆ ਪਿਆ।
ਬਹੁਤ ਅੱਛਾ ਬੈਠਾ।
वो जो आपकी वो छोटी वाली सिस्टर है, वो वो बोलती कि इतनी बड़ी बड़ी मोटी की रोटियां आ रही है।
ਉਹ ਨਾ ਨਖਰਾ ਉਸਕਾ ਹੈ।
ਉਹ ਆਪਕੀ ਮੰਮੀ।
उसको बोलो कि फालतू नहीं बोलने का। उसको समझा देना कि नेक्स्ट- अगली बार फालतू नहीं बोलने का, रोटी मोटी है कि पतली है।
ਉਹ ਨਾ ਬੋਲਦਾ ਹੈ।
ਜਦ ਤੁਹਾਨੂੰ ਕੌਣ ਦਊਗਾ ਬੱਬੂ ਨੂੰ ਰੋਟੀ? ਮੈਂ ਫੜਾ ਕੇ ਮੇਰਾ ਫੜਾ
ਲੈ ਆ ਬਬਲੂ ਨੇ ਨਿੱਕੀ ਜਿਹੀ ਰੋਟੀ ਲਾਤੀ ਇੱਕ।
ਵਾਹ ਨਹੀਂ।
ਮਿਲਦੀ ਹੱਥ ਜੋੜ ਕੇ ਖਾ ਲੈ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਜਿੰਨੀ ਗਰਮੀ 'ਚ ਹੀ ਲੱਗੇ ਪਏ, ਚੁੱਪ ਕਰਕੇ ਖਾ ਲਿਆ ਕਰੋ।
ਹੋਰ
ਬਹੁਤ ਬੁਰਾ ਹਾਲ ਹੈ ਗਰਮੀ 'ਚ।
ਉਹ ਥੱਕ ਗਈਆਂ ਸਵੇਰ ਦੀਆਂ ਭੱਜੀਆਂ ਫਿਰਦੀਆਂ।
ਉਹ ਨੀ ਉਹਨੂੰ ਪਤਾ ਲੱਗਣ ਦਿਆ।
ਉਹ ਕੋਈ ਲੈਣਾ ਦੇਣਾ ਨਹੀਂ। ਉਹ ਮੋਟੀਆਂ ਰੋਟੀਆਂ ਤੇ
ਹੋਏ, ਮੈਂ ਤਾਂ ਸਕੂਲ ਦਾ ਕੋਈ ਕੰਮ ਵੀ ਨਹੀਂ ਕੀਤਾ।
ਆ ਲੈ ਆ ਬਬਲੂ ਨੇ ਨਿੱਕੀ ਜਿਹੀ ਰੋਟੀ ਦੇ।
ਨਹੀਂ, ਚੱਜ ਦੀ ਲਾ ਕੀ ਉਹ ਜਵਾਕ ਨੇ ਅੜੀਏ ਇੰਨੀਆਂ।
ਜਵਾਕ ਹੀ ਨੀ, ਹੋਰ ਕੀ ਉਹ।
ਜਵਾਕ ਰੋ ਵਿਚਾਰੇ ਸਵੇਰ ਦੇ ਥੱਕੇ ਹੋਏ ਨੇ ਅੜੀਏ ਉਹ।
ਨਹੀਂ ਨਹੀਂ, ਰੋਟੀ ਤਾਂ ਦੇਣੀ ਹੋਰ।
ਯਾਰ, ਉਹ ਪੰਜ ਰੋਟੀ ਇਕੱਲੇ ਜਾਣੇ ਖਾਂਦੇ ਨੇ ਰੋਟੀਆਂ, ਤੇ ਸਿਹਤ ਤਾਂ ਬਣਦੀ ਨਹੀਂ ਉਹਨਾਂ ਦੀ।
ਉਹ ਹੀ ਤਾਂ ਗਨ ਦਮੂ ਕੰਮ ਵੀ ਤਾਂ ਕਰਦੇ, ਤੁਹਾਡੇ ਵਾਂਗੂ ਮੰਜੇ ਥੋੜੇ ਤੋੜਦੇ ਨੇ ਸਾਰਾ ਦਿਨ ਉਹ। ਕੰਧਾਂ ਥੋੜੀ ਪੈਂਦੇ ਨੇ ਮਗਰ ਮੱਛ ਵੜ ਕੇ।
ਲੈ ਭੈਣ ਮੈਡਮ ਆਪਾਂ ਨੂੰ ਬਹੁਤ ਬਹੁਤ ਸ਼ੁਕਰੀਆ।
ਕੀ ਆ? ਗਣ ਇੰਨਾ ਇੰਨਾ ਘਿਓ ਲੈ ਕੇ ਸਰਨਾ ਜਿੱਦਾਂ ਤੂੰ ਚਮਚਾ ਭਰਨ ਦੀ।
ਥੋੜਾ ਥੋੜਾ ਲਾ।
ਮੰਮੀ।
ਚਾਰ ਰੋਟੀਆਂ ਹੋਰ ਲੈ ਲਓ।
ਸਿਸਟਰ ਸਿਸਟਰ ਬੜੀ ਨਖਰੇ ਕਰਦੀ ਆ।
ਹਾਂ, ਨਖਰਾ ਨਖਰੇ ਜੋਗੀ ਹੈ ਨਹੀਂ, ਪਰ ਨਖਰਾ ਬੜਾ ਕਰਦੀ ਹੈ। ਨਖਰਾ ਨਖਰਾ ਸਾਰਾ ਨਿਕਲ ਗਿਆ, ਨੀਲਮ ਹਸਪਤਾਲ ਨੇ ਕਰਤਾ ਸਾਰਾ ਨਖਰਾ।
ਨਖਰਾ ਜ਼ਿਆਦੇ ਆ। ਨਖਰਾ ਜ਼ਿਆਦਾ ਕਰਦੀ ਆ। ਆਈ।
ਕੰਗ੍ਰੈਚੁਲੇਸ਼ਨਸ ਪਾਪਾ, ਕੰਗ੍ਰੈਚੁਲੇਸ਼ਨਸ।
ਹਾਂ, Thank you. ਸੱਤ ਇਕਿਆਸੀ।
ਕਿਵੇਂ ਰਿਹਾ ਐਕਸਪੀਰੀਅੰਸ ਫੋਨ ਦਾ, ਕਿਵੇਂ ਲੱਗਿਆ?
ਸੱਤ ਇਕਿਆਸੀ, ਛੇ ਜ਼ੀਰੋ ਅੱਠ ਇੱਕ। ਤੁਸੀਂ ਦੱਸੋ ਕਿਵੇਂ ਰਿਹਾ?
ਮੈਨੂੰ ਤਾਂ ਬਹੁਤ ਆਈਫੋਨ ਦੀ ਲੁੱਕ ਦੇ ਰਿਹਾ, ਬਟ ਇਹਦੀ ਗੱਲ ਅੱਡ ਆਈਫੋਨ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ ਯਾਰ।
ਦਿਖਾਈ ਇੱਕ ਵਾਰੀ, ਦਿਖਾਈ।
ਵਾਓ ਯਾਰ, ਘੈਂਟ ਹੈ।
ਕਿਵੇਂ ਆ?
ਪਾਪਾ ਦੇ ਆ ਪਹਿਲਾਂ, ਫਿਰ ਫਿਰ ਰੋਟੀ ਦੇਣਾ।
ਲੋ ਪਾਪਾ, ਦਹੀਂ ਭੱਲੇ ਖਾਓ।
ਓ ਵਾਹ।